ਲਓ ਜੀ, ਹੁਣ ਆਪਾਂ ਗੁਰਦੁਆਰਾ ਭੱਠਾ ਸਾਹਿਬ ਪਾਤਸ਼ਾਹੀ ਦਸਵੀਂ ਕੋਟਲਾ ਨਿਹੰਗ ਰੋਪੜ, ਸਾਹਮਣੇ ਤੁਸੀਂ ਦੇਖ ਰਹੇ ਹੋ ਬੋਰਡ ਲੱਗਿਆ, ਉੱਥੇ ਪਹੁੰਚ ਗਏ। ਸਾਹਮਣੇ ਦੇਖੋ ਵੱਡਾ ਗੇਟ ਬਣਿਆ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਸ੍ਰੀ ਭੱਠਾ ਸਾਹਿਬ ਪਾਤਸ਼ਾਹੀ ਦਸਵੀਂ। ਇਹ ਮੇਨ ਰੋਡ ਤੋਂ, ਜਿਹੜਾ ਕਰਾਲੀ ਤੋਂ ਅਨੰਦਪੁਰ ਸਾਹਿਬ ਨੂੰ ਜਾਂਦਾ ਮੇਨ ਰੋਡ, ਉਹ ਤੋਂ ਆਪਾਂ ਮਤਲਬ ਉੱਤਰ ਕੇ ਆਉਂਦਾ ਗੁਰਦੁਆਰਾ ਸਾਹਿਬ। ਸਾਹਮਣੇ ਸਾਨੂੰ ਦਿਖਾਈ ਵੀ ਦੇ ਰਿਹਾ, ਜਿੱਥੋਂ ਰੇਲਵੇ ਟਰੈਕ ਆ ਮੇਰੇ ਖਿਆਲ 'ਚ, ਕਿਉਂਕਿ ਫਾਟਕ ਨੇ। ਤੁਹਾਨੂੰ ਅੱਗੇ ਦਿਖਾਉਂਦੇ ਆ ਗੁਰਦੁਆਰਾ ਭੱਠਾ ਸਾਹਿਬ। ਹੁਣ ਅਸੀਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਗੇਟ ਤੇ ਆ ਗਏ। ਪਾਰਕਿੰਗ ਮੇਰੇ ਖਿਆਲ 'ਚ ਬਾਹਰਲੇ ਪਾਸੇ ਹੀ ਆ, ਆਪਾਂ ਇੱਥੇ ਹੀ ਗੱਡੀ ਪਾਰਕ ਕਰ ਦਿੰਦੇ ਆ। ਇੱਧਰ ਦੇਖੋ ਜੀ, ਇਹ ਗੁਰਦੁਆਰਾ ਸਾਹਿਬ ਦੇ ਅੱਗੇ ਹੀ ਆ ਪਾਰਕਿੰਗ। ਹਾਂਜੀ ਦੋਸਤੋ, ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਪਾਤਸ਼ਾਹੀ ਦਸਵੀਂ। ਇੱਥੇ ਡਿਉੜੀ ਦੇ ਵਿੱਚੋਂ ਆਪਾਂ ਅੰਦਰ ਐਂਟਰ ਹੋਵਾਂਗੇ ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਗੁਰਦੁਆਰਾ ਭੱਠਾ ਸਾਹਿਬ ਤੇ ਨਾਲੇ ਗੁਰਦੁਆਰਾ ਭੱਠਾ ਸਾਹਿਬ ਦਾ ਇਤਿਹਾਸ। ਤੁਸੀਂ ਸਾਡੇ ਨਾਲ ਇਸ ਵੀਡੀਓ ਦੇ ਐਂਡ ਤੱਕ ਬਣੇ ਰਹੋ ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਗੁਰਦੁਆਰਾ ਭੱਠਾ ਸਾਹਿਬ ਦਾ ਕੀ ਇਤਿਹਾਸ ਹੈ। ਆ ਦੇਖੋ, ਸਾਰੇ ਜਿਹੜੇ ਸਾਈਨ ਬੋਰਡ ਵਗੈਰਾ ਲਿਖ ਕੇ ਲਾਏ ਨੇ ਇੱਥੇ ਵੀ, ਪ੍ਰਬੰਧਕੀ ਬਲਾਕ ਜਾਂ ਦਰਬਾਰ ਸਾਹਿਬ ਕਿਸ ਕਿਸ ਸਾਈਡ ਤੇ ਹੈ, ਸਾਰੇ ਐਰੋ ਲੱਗੇ ਨੇ, ਪੂਰਾ ਮੈਨੇਜ ਕੀਤਾ ਹੋਇਆ। ਸਾਹਮਣੇ ਤੁਹਾਨੂੰ ਦਰਬਾਰ ਸਾਹਿਬ ਦਿਖਾਈ ਦੇ ਰਿਹਾ। ਤੇ ਹੁਣ ਖੱਬੇ ਹੱਥ ਆਪਾਂ ਜੋੜਾ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਵਾ ਕੇ ਫਿਰ ਆਪਾਂ ਚੱਲਾਂਗੇ ਅੰਦਰ ਦਰਬਾਰ ਸਾਹਿਬ। ਹੁਣ ਆਪਾਂ ਚੱਲਦੇ ਹਾਂ, ਪਹਿਲਾਂ ਪ੍ਰਬੰਧਕੀ ਬਲਾਕ ਵੱਲ ਨੂੰ ਚੱਲਦੇ ਹਾਂ। ਇਹ ਸਿੰਘ ਸਾਹਿਬਾਨ ਤੋਂ ਪੁੱਛਦੇ ਹਾਂ ਵੀ ਕੀ ਇਤਿਹਾਸ ਹੈ ਇਸ ਸਥਾਨ ਦਾ। ਲਓ ਜੀ, ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਭੱਠਾ ਸਾਹਿਬ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਣ ਲਈ ਸਾਨੂੰ ਗ੍ਰੰਥੀ ਸਾਹਿਬ ਮਿਲੇ ਨੇ। ਉਹ ਸਾਨੂੰ ਇਸ ਸਥਾਨ ਦਾ ਪੂਰਨ ਇਤਿਹਾਸ ਸਰਵਣ ਕਰਾਉਣਗੇ ਤੇ ਤੁਸੀਂ ਵੀ ਸਰਵਣ ਕਰਿਓ ਤੇ ਅੱਗੇ ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ ਤਾਂ ਕਿ ਹੋਰ ਸੰਗਤਾਂ ਨੂੰ ਵੀ ਗੁਰਦੁਆਰਾ ਭੱਠਾ ਸਾਹਿਬ ਪਾਤਸ਼ਾਹੀ ਦਸਵੀਂ ਦਾ ਇਤਿਹਾਸ ਪਤਾ ਲੱਗ ਸਕੇ। ਆ ਦੇਖੋ, ਪਿੱਛੇ ਸ਼੍ਰੋਮਣੀ ਕਮੇਟੀ ਨੇ ਬੋਰਡ ਬਣਾ ਕੇ ਵੀ ਲਾਇਆ ਬਹੁਤ ਸੋਹਣਾ, ਜਿੱਥੇ ਦੋ ਭਾਸ਼ਾਵਾਂ ਦੇ ਵਿੱਚ ਦੇਖੋ, ਜਿਵੇਂ ਪੰਜਾਬੀ ਤੇ ਅੰਗਰੇਜ਼ੀ, ਦੋ ਭਾਸ਼ਾਵਾਂ ਦੇ ਵਿੱਚ ਇਹ ਲਿਖ ਕੇ ਲਾਇਆ ਇਤਿਹਾਸ। ਹੁਣ ਆਪਾਂ ਗਿਆਨੀ ਜੀ ਨਾਲ ਗੱਲ ਕਰਦੇ ਹਾਂ। ਹਾਂਜੀ, ਆਪਾਂ ਬਾਬਾ ਜੀ ਕੋਲ ਆਏ ਹਾਂ, ਬਾਬਾ ਹਰਪਾਲ ਸਿੰਘ ਜੀ ਜਿਹੜੇ ਇੱਥੇ ਗ੍ਰੰਥੀ ਨੇ, ਉਹ ਆਪਾਂ ਨੂੰ ਇਸ ਸਥਾਨ ਦਾ ਜਿਹੜਾ ਇਤਿਹਾਸ ਹੈ ਉਹ ਦੱਸਣਗੇ। ਤੇ ਆਓ ਹੁਣ ਆਪਾਂ ਇਹਨਾਂ ਨਾਲ ਪੁੱਛਦੇ ਹਾਂ ਵੀ ਕੀ ਇਤਿਹਾਸ ਹੈ ਜੀ ਇਸ ਸਥਾਨ ਦਾ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਪਿਆਰੇ ਦਰਸ਼ਕੋ, ਇਹ ਸਥਾਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ ਤੇ ਇਸ ਅਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬੜਾ ਲਗਾਵ ਸਮਝ ਲਓ ਕਿ ਜਿਹੜੇ ਵਾਰ-ਵਾਰ ਇੱਥੇ ਉਹਨਾਂ ਨੇ ਚਰਨ ਪਾਏ ਨੇ ਆਪਣੇ। ਚਾਰ ਵਾਰੀ ਗੁਰੂ ਸਾਹਿਬ ਜੀ ਇੱਥੇ ਆਏ ਨੇ। ਪਹਿਲੀ ਵਾਰੀ ਗੁਰੂ ਸਾਹਿਬ ਜੀ ਇੱਥੇ ਆਏ ਭੰਗਾਣੀ ਦਾ ਜੰਗ ਜਿੱਤ ਕੇ, ਯੁੱਧ ਜਿੱਤ ਕੇ ਸੋਲਾਂ ਸੌ ਅਠਾਸੀ ਈਸਵੀ ਨੂੰ। ਤੇ ਉਦੋਂ ਇੱਥੇ ਜਿਹੜਾ ਸੀ ਭੱਠਾ ਪੂਰਾ ਚੱਲ ਰਿਹਾ ਸੀ, ਗਰਮ ਸੀ ਭੱਠਾ, ਮਜ਼ਦੂਰ ਕੰਮ ਕਰ ਰਹੇ ਸੀ। ਤੇ ਗੁਰੂ ਸਾਹਿਬ ਜੀ ਨੇ ਜਿਹੜੇ ਮਜ਼ਦੂਰ ਲੱਗੇ ਸੀ ਉਹਨਾਂ ਕੋਲੋਂ ਆਰਾਮ ਕਰਨ ਵਾਸਤੇ ਜਗ੍ਹਾ ਬਾਰੇ ਪੁੱਛਿਆ ਤੇ ਜਿਹੜੇ ਮਜ਼ਦੂਰ ਹੀ ਮੁਸਲਮਾਨ ਪਠਾਣ ਇੱਥੇ ਕੰਮ ਕਰ ਰਹੇ ਸੀ, ਕਿਉਂਕਿ ਇਹ ਨਿਹੰਗ ਖਾਨ ਦਾ ਭੱਠਾ ਸੀ, ਜੋ ਨਿਹੰਗ ਖਾਨ ਕੋਟਲਾ ਨਿਹੰਗ ਵੀ ਜਿਹੜਾ ਉਹ ਪਰਿਵਾਰ ਸੀ ਨਿਹੰਗ ਖਾਨ ਦਾ, ਉਹ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੋਂ ਹੀ ਗੁਰੂ ਸਾਹਿਬ ਜੀ ਦਾ ਮੁਰੀਦ ਸੀ, ਸ਼ਰਧਾਲੂ ਸੀ।
ਨਿਹੰਗ ਕੋਟਲਾ। ਹਾਂਜੀ,
ਤੇ ਉਹਨਾਂ ਨੂੰ ਨਸਲੀ ਜਿਹੜੇ ਸੀ ਘੋੜੇ ਲਿਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਹਰਗੋਬਿੰਦ ਸਾਹਿਬ ਜੀ ਨੂੰ ਕੀਰਤਪੁਰ ਸਾਹਿਬ ਵਿਖੇ ਫਰੋਖਤ ਕਰਦੇ ਸੀ ਤੇ ਉਹਨਾਂ ਤੋਂ ਆਪਣੀ ਜਿਹੜੀ ਬਣਦੀ ਕੀਮਤ ਸੀ ਉਹ ਵਸੂਲਿਆ ਕਰਦੇ ਸੀ।
ਠੀਕ ਹੈ।
ਤੇ ਇਸ ਤਰ੍ਹਾਂ ਉਹਨਾਂ ਦਾ ਛੇਵੇਂ ਪਾਤਸ਼ਾਹ ਤੋਂ ਲੈ ਕੇ ਤੇ ਦਸਵੇਂ ਪਾਤਸ਼ਾਹ ਤੱਕ ਜਿਹੜਾ ਗੁਰੂ ਘਰ ਦੇ ਨਾਲ ਪਿਆਰ ਜਿਹੜਾ ਸੀ ਨਿਹੰਗ ਖਾਂ ਪਰਿਵਾਰ ਦਾ, ਉਹ ਬਣਿਆ ਰਿਹਾ। ਜਿਹੜਾ ਨਿਹੰਗ ਖਾਂ ਸੀ ਇਹ ਨੌਰੰਗ ਖਾਂ ਦਾ ਸੁਪੁੱਤਰ ਸੀ। ਤੇ ਇਸ ਪਰਿਵਾਰ ਦੇ ਜਦੋਂ ਭੱਠਾ ਜਿਹੜਾ ਇੱਥੇ ਸੀ, ਜਦੋਂ ਮਜ਼ਦੂਰਾਂ ਨੇ ਮਹਾਰਾਜ ਨੂੰ ਮਜ਼ਾਕੀਆ ਲਹਿਜੇ ਦੇ ਵਿੱਚ ਇਸ਼ਾਰਾ ਭੱਠੇ ਵੱਲ ਕਰ ਦਿੱਤਾ, ਜਦੋਂ ਮਹਾਰਾਜ ਨੇ ਪੁੱਛਿਆ ਵੀ ਅਸੀਂ ਆਰਾਮ ਕਰਨਾ ਹੈ, ਤੇ ਮਹਾਰਾਜ ਜੀ ਇਹਨਾਂ ਦੇ ਮਜ਼ਾਕ ਨੂੰ ਸਮਝਦੇ ਹੋਏ ਮਜ਼ਾਕੀਆ ਲਹਿਜੇ ਨੂੰ ਜਦੋਂ ਭੱਟ ਘੋੜੇ ਦੀ ਵਾਗ ਨੂੰ ਹਿਲਾਇਆ ਤੇ ਜਿਹੜਾ ਘੋੜਾ ਸੀ ਉਹਦੇ ਗੁਰਦੇਵ ਦੇ ਘੋੜ ਸਵਾਰ ਚੁਸਤ ਘੋੜੇ ਦੇ ਜਿਹੜੇ ਅਗਲੇ ਪੌਰ ਲੱਗਦਿਆਂ ਸਾਰ ਹੀ ਜਿਹੜਾ ਭੱਠਾ ਪੂਰਾ ਅੱਗ ਦੇ ਨਾਲ ਜਲ ਰਿਹਾ ਸੀ ਉਹ ਠੰਡਾ ਹੋ ਗਿਆ, ਬਿਲਕੁਲ ਸ਼ਾਂਤ ਹੋ ਗਿਆ। ਤੇ ਫਿਰ ਗੁਰੂ ਸਾਹਿਬ ਮਹਾਰਾਜ ਜੀ ਉੱਥੇ ਚੌਂਕੜੀ ਮਾਰ ਕੇ ਅਡੋਲ ਬੈਠ ਗਏ ਤੇ ਉਹਨਾਂ ਨੇ ਪਾਠ ਕੀਤਾ, ਗੁਰਬਾਣੀ ਦਾ ਜਾਪ ਕੀਤਾ। ਤਪਤ ਮਾਹੇ ਠਾਂਡ ਵਰਤਾਈ, ਆਨੰਦ ਭਇਆ ਦੁੱਖ ਨਾਠੇ ਪਾਈ। ਵੀ ਜਿਹੜੇ ਵੀ ਤਪਦੇ ਤੇ ਸੜਦੇ ਹੋਏ ਹਿਰਦੇ ਇੱਥੇ ਆਉਣਗੇ ਉਹਨਾਂ ਨੂੰ ਸ਼ਾਂਤੀ ਮਿਲੇਗੀ, ਕਿਉਂਕਿ ਮਹਾਰਾਜ ਜੀ ਨੇ ਭੱਠੇ ਨੂੰ ਠੰਡਾ ਕੀਤਾ।
ਸ਼ਾਂਤੀ ਮਿਲੂ, ਠੰਡ ਪਊ।
ਤੇ ਇਸੇ ਤਰ੍ਹਾਂ ਹੀ ਜਿਹੜੀਆਂ ਸੰਗਤਾਂ ਸ਼ਰਧਾਲੂ ਪ੍ਰੇਮ ਭਾਵਨਾ ਦੇ ਨਾਲ ਇੱਥੇ ਨਤਮਸਤਕ ਹੋਣਗੀਆਂ, ਉਹਨਾਂ ਦੀਆਂ ਹਰ ਪ੍ਰਕਾਰ ਮਹਾਰਾਜ ਜੀ ਸਹਾਇਤਾ ਕਰਦੇ ਨੇ। ਇਸੇ ਤਰ੍ਹਾਂ ਹੀ ਹੁੰਦਾ ਹੈ। ਤੇ ਦੂਜੀ ਵਾਰੀ ਨਿਹੰਗ ਖਾਂ ਦੇ ਲੜਕੇ ਦੀ ਮੰਗਣੀ ਸਮੇਂ ਗੁਰੂ ਮਹਾਰਾਜ ਜੀ ਸੱਦੇ ਪੱਤਰ ਤੇ ਆਏ ਤੇ ਇਸ ਪਾਵਨ ਸਥਾਨ ਤੇ ਹੁੰਦੇ ਹੋਏ ਠਹਿਰ ਕੇ ਇੱਥੇ ਤੇ ਫੇਰ ਨਿਹੰਗ ਖਾਂ ਦੇ ਕਿਲ੍ਹੇ ਵਿੱਚ ਕੋਟਲਾ ਨਿਹੰਗ ਵਿਖੇ ਗਏ। ਤੇ ਤੀਜੀ ਵਾਰੀ ਗੁਰੂ ਸਾਹਿਬ ਜੀ ਕੁਰੂਕਸ਼ੇਤਰ ਤੋਂ ਵਾਪਸ ਆਉਂਦਿਆਂ ਇਸ ਅਸਥਾਨ ਤੇ ਠਹਿਰੇ, ਇੱਥੋਂ ਹੋ ਕੇ ਅਨੰਦਪੁਰ ਸਾਹਿਬ ਨੂੰ ਗਏ। ਤੇ ਚੌਥੀ ਵਾਰੀ ਜਦੋਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਬੜੀ ਬਿਪਤਾ ਦਾ ਸਮਾਂ ਸੀ, ਤੇ ਜਦੋਂ ਪਹਾੜੀ ਰਾਜਿਆਂ ਨੇ ਤੇ ਸਮੇਂ ਦੀਆਂ ਸਰਕਾਰਾਂ ਨੇ ਗੁਰੂ ਸਾਹਿਬ ਜੀ ਨੂੰ ਜ਼ੋਰ ਪਾਇਆ ਕਿ ਜਿਹੜਾ ਹੈ ਅਨੰਦਪੁਰ ਤੁਸੀਂ ਛੱਡ ਦਿਓ, ਖਾਲੀ ਕਰ ਦਿਓ, ਤੇ ਫਿਰ ਗੁਰੂ ਸਾਹਿਬ ਜੀ ਨੇ ਜਦੋਂ ਬਹੁਤ ਲੰਮਾ ਸਮਾਂ ਘੇਰਾ ਪਿਆ ਰਿਹਾ ਤੇ ਸਿੰਘਾਂ ਸੇਵਕਾਂ ਦੇ ਕਹਿਣ ਤੇ ਅਨੰਦਪੁਰ ਸਾਹਿਬ ਨੂੰ ਛੱਡਿਆ। ਤੇ ਫਿਰ ਜਿਹੜਿਆਂ ਨੇ ਪਹਾੜੀ ਰਾਜਿਆਂ ਨੇ ਗਊਆਂ ਦੀਆਂ ਕਸਮਾਂ ਖਾਧੀਆਂ ਸੀ ਨਾ ਵੀ ਅਸੀਂ ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਛੱਡ ਦਿਓ, ਤੁਹਾਨੂੰ ਕੁਛ ਨਹੀਂ ਕਹਿੰਦੇ, ਤੇ ਉਹਨਾਂ ਨੇ ਕਸਮਾਂ ਵਾਅਦੇ ਭੁੱਲ ਕੇ ਤੇ ਗੁਰੂ ਸਾਹਿਬ ਜੀ ਨੂੰ ਪਿੱਛੋਂ ਘੇਰਾ ਪਾ ਲਿਆ, ਹਮਲਾ ਬੋਲ ਦਿੱਤਾ ਪਿੱਛੋਂ।
ਹਾਂਜੀ, ਠੀਕ ਹੈ ਜੀ।
ਤੇ ਫਿਰ ਘਮਸਾਣ ਦਾ ਯੁੱਧ ਹੋਇਆ ਸਰਸਾ ਨਦੀ ਦੇ ਕਿਨਾਰੇ ਤੇ।
ਠੀਕ ਹੈ ਜੀ।
ਬਹੁਤ ਜਾਨ ਤੋਂ ਪਿਆਰੇ ਸਿੰਘ ਜਿਹੜੇ ਸੀ ਉਹ ਕੁਰਬਾਨੀਆਂ ਪਾ ਗਏ। ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਤੇ ਹੋਰ ਸਿੰਘਾਂ ਨੇ ਜਿਹੜਾ ਸੀ ਦੁਸ਼ਮਣ ਦਲ ਨੂੰ ਇੱਕ ਪਹਾੜ ਦੀ ਤਰ੍ਹਾਂ ਰੋਕ ਕੇ ਰੱਖਿਆ।
ਠੀਕ ਹੈ ਜੀ।
ਤੇ ਗੁਰੂ ਸਾਹਿਬ ਜਿਹੜਾ ਸੀ ਆਸਾ ਦੀ ਵਾਰ ਦਾ ਪਾਠ ਅੰਮ੍ਰਿਤ ਵੇਲੇ ਉਹਨਾਂ ਨੇ ਨਿਤਨੇਮ ਕੀਤਾ ਤੇ ਸਿੰਘਾਂ ਦੇ ਨਾਲ ਜਿਹੜਾ ਸੀ ਉਹਨਾਂ ਨੇ ਦੁਸ਼ਮਣਾਂ ਨੂੰ ਰੋਕ ਕੇ ਰੱਖਿਆ। ਆਸਾ ਦੀ ਵਾਰ ਦੇ ਕੀਰਤਨ ਤੋਂ ਉਪਰੰਤ ਗੁਰੂ ਸਾਹਿਬ ਜੀ ਨੇ ਜਿਹੜੀ ਸਰਸਾ ਨਦੀ ਪਾਰ ਕੀਤੀ ਤੇ ਬਹੁਤ ਸਾਰੇ ਜਾਨੀ ਤੇ ਮਾਲ ਨੁਕਸਾਨ ਹੋਇਆ। ਜਿਹੜੇ ਕੀਮਤੀ ਗ੍ਰੰਥ ਸੀ ਉਹ ਸਰਸਾ ਨਦੀ ਦੇ ਭੇਟ ਹੋ ਗਏ।
ਠੀਕ ਠੀਕ ਹੈ ਜੀ।
ਉਸ ਤੋਂ ਕੁਝ ਕੁ ਸਿੰਘ ਜਿਹੜੇ ਬਚੇ ਉਹ ਗੁਰੂ ਸਾਹਿਬ ਦੇ ਨਾਲ ਸਰਸਾ ਨਦੀ ਪਾਰ ਕਰਕੇ ਤੇ ਇੱਧਰ ਭੱਠਾ ਸਾਹਿਬ ਨੂੰ ਹੁੰਦੇ ਹੋਏ ਗਾਂਹ ਚਮਕੌਰ ਸਾਹਿਬ ਨੂੰ ਗਏ। ਤੇ ਜਦੋਂ ਸਰਸਾ ਨਦੀ ਪਾਰ ਕੀਤੀ ਪਰਿਵਾਰ ਵਿਛੋੜੇ ਤੋਂ ਅੱਗੇ ਜਦੋਂ ਗੁਰੂ ਸਾਹਿਬ ਦਾ ਪਰਿਵਾਰ ਵੀ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਤੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਇੱਕ ਪਾਸੇ ਚਲੇ ਗਏ। ਤੇ ਫਿਰ ਜਿਹੜੇ ਪਿੱਛੇ ਰੰਗੜਾਂ ਨੇ ਗੁਰੂ ਸਾਹਿਬ ਦੇ ਉੱਤੇ ਹਮਲਾ, ਭਾਈ ਬਚਿੱਤਰ ਸਿੰਘ ਤੇ ਹੋਰ ਸਿੰਘ ਆ ਰਹੇ ਸੀ, ਉਹਨਾਂ ਤੇ ਹਮਲਾ ਕਰ ਦਿੱਤਾ।
ਠੀਕ ਹੈ ਜੀ।
ਤੇ ਭਾਈ ਬਚਿੱਤਰ ਸਿੰਘ ਜਿਹੜੇ ਸੀ ਸਖਤ ਜ਼ਖਮੀ ਹੋ ਗਏ ਉਹਨਾਂ ਦਾ ਮਤਲਬ ਮੁਕਾਬਲਾ ਕਰਦੇ ਹੋਏ।
ਹੂੰ ਹੂੰ।
ਤੇ ਪਿੱਛੇ ਬਾਬਾ ਅਜੀਤ ਸਿੰਘ ਤੇ ਆਦਿ ਸਿੱਖ ਜਿਹੜੇ ਹੋਰ ਪਿੱਛੇ ਆ ਰਹੇ ਸੀ, ਉਹਨਾਂ ਨੇ ਫਿਰ ਬਾਬਾ ਬਚਿੱਤਰ ਸਿੰਘ ਨੂੰ ਉੱਥੋਂ ਚੁੱਕ ਕੇ ਲਿਆਣ ਕੇ ਤੇ ਇਹ ਨਿਹੰਗ ਖਾਂ ਕੋਟਲਾ ਨਿਹੰਗ ਜਿਨ੍ਹਾਂ ਦਾ ਇਹ ਭੱਠਾ ਸਥਾਨ ਸੀ, ਹਾਂਜੀ, ਉਹਨਾਂ ਦੀ ਹਵੇਲੀ ਦੇ ਵਿੱਚ ਪੁੱਜਦਾ ਕੀਤਾ।
ਅੱਛਾ ਜੀ। ਠੀਕ ਹੈ ਜੀ।
ਤੇ ਉਸ ਜਦੋਂ ਹਵੇਲੀ ਦੇ ਵਿੱਚ ਪੁੱਜਦਾ ਕੀਤਾ ਤੇ ਫਿਰ ਅੱਧੀ ਰਾਤ ਨੂੰ ਗੁਰੂ ਸਾਹਿਬ ਵੀ ਇੱਥੇ ਭੱਠਾ ਸਥਾਨ ਤੇ ਆਰਾਮ ਸੀ ਕਰ ਰਹੇ ਸੀ, ਰੁਕੇ ਹੋਏ ਸੀ। ਤੇ ਉਹਨਾਂ ਨੇ ਅੱਧੀ ਰਾਤ ਨੂੰ ਜਾ ਕੇ ਉੱਥੇ ਭਾਈ ਬਚਿੱਤਰ ਸਿੰਘ ਦੀ ਖਬਰਸਾਰ ਲਈ।
ਅੱਛਾ ਜੀ।
ਖਬਰਸਾਰ ਲੈ ਕੇ ਤੇ ਫਿਰ ਨਿਹੰਗ ਖਾਂ ਦਾ ਸੁਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਰਸਤਾ ਦੱਸਦੇ ਹੋਏ ਗਾਂਹ ਤੱਕ ਗਿਆ ਤੇ ਗੁਰੂ ਸਾਹਿਬ ਜੀ ਗਾਂਹ ਚਮਕੌਰ ਸਾਹਿਬ ਨੂੰ ਚਲੇ ਗਏ ਸਿੰਘਾਂ ਦੇ ਨਾਲ।
ਠੀਕ ਹੈ ਜੀ।
ਤੇ ਕਿਸੇ ਨੇ ਮੁਖਬਰੀ ਕੀਤੀ ਕਿ ਨਿਹੰਗ ਖਾਂ ਦੇ ਘਰ ਦੇ ਵਿੱਚ ਸਿੰਘ ਠਹਿਰੇ ਹੋਏ ਨੇ।
ਠੀਕ ਹੈ ਜੀ।
ਤੇ ਉਹਨਾਂ ਨੇ ਜਦੋਂ ਪੁਲਿਸ ਨੂੰ ਪਤਾ ਲੱਗਾ ਤੇ ਕੋਤਵਾਲ ਨੇ ਆਣ ਕੇ ਰੋਪੜ ਦੇ ਨੇ ਜਦੋਂ ਉਹਨਾਂ ਦੇ ਘਰ ਨੂੰ ਘੇਰ ਕੇ ਤਲਾਸ਼ੀ ਲਈ ਤੇ ਸਾਰਾ ਘਰ ਜਦੋਂ ਤਲਾਸ਼ੀ ਕਰ ਲਈ ਕੁਛ ਨਾ ਮਿਲਿਆ। ਤੇ ਇੱਕ ਕਮਰਾ ਜਿਹਦੇ ਵਿੱਚ ਭਾਈ ਬਚਿੱਤਰ ਸਿੰਘ ਦੀ ਮਰ੍ਹਮ ਪੱਟੀ ਉਹਨਾਂ ਦੀ ਲੜਕੀ ਨਿਹੰਗ ਖਾਂ ਦੀ ਬੇਟੀ ਮੁਮਤਾਜ ਕਰ ਰਹੀ ਸੀ।
ਕਰ ਰਹੇ।
ਤੇ ਕੋਤਵਾਲ ਨੇ ਕਿਹਾ ਵੀ ਇਹ ਵੀ ਕਮਰੇ ਦੇ ਸਾਨੂੰ ਦਿਖਾਇਆ ਜਾਵੇ। ਤੇ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਮੇਰੇ ਧੀ ਤੇ ਜਮ- ਦਮਾਦ ਆਰਾਮ ਕਰ ਰਹੇ ਆ, ਇਹ ਤੁਹਾਨੂੰ ਜੇ ਤਸੱਲੀ ਨਹੀਂ ਤੇ ਖੋਲ੍ਹ ਕੇ ਵਿਖਾ ਦਿੰਦਾ ਏ।
ਠੀਕ ਹੈ ਜੀ।
ਉਹਨਾਂ ਨੇ ਆਪਣੀ ਬੱਚੀ ਨੂੰ ਆਵਾਜ਼ ਮਾਰੀ ਕਿ ਦਮਾਦ ਠੀਕ ਹਨ? ਤੇ ਉਹ ਕਹਿੰਦੇ ਹਾਂਜੀ ਆਰਾਮ ਕਰ ਰਹੇ ਨੇ।
ਠੀਕ ਹੈ ਜੀ।
ਤੇ ਫਿਰ ਬੀਬੀ ਮੁਮਤਾਜ ਜਿਹੜੀ ਸੀ ਜਦੋਂ ਜਵਾਨ ਹੋਈ, ਉਹਦਾ ਨਿਕਾਹ ਜਿਹੜਾ ਸੀ ਮੰਗਣੀ ਸਮਝੋ ਕੀਤੀ ਹੋਈ ਸੀ ਬਸੀ ਪਠਾਣਾ ਵੱਲ।
ਹਾਂਜੀ। ਠੀਕ ਹੈ ਜੀ।
ਹਾਂਜੀ, ਤੇ ਜਦੋਂ ਉਹ ਵਿਆਹ ਦੇ ਲਾਇਕ ਹੋਈ ਤੇ ਉਹਦੇ ਪਿਤਾ ਨੇ ਕਿਹਾ ਵੀ ਬੱਚੀ, ਹੁਣ ਤੇਰਾ ਵਿਆਹ ਕਰਨਾ ਹੈ। ਤੇ ਉਸ ਬੱਚੀ ਨੇ ਕਿਹਾ ਵੀ ਜਦੋਂ ਤੁਸੀਂ ਮੈਂ ਭਾਈ ਬਚਿੱਤਰ ਸਿੰਘ ਦੀ ਮਰਮ ਪੱਟੀ ਸੇਵਾ ਕਰ ਰਹੀ ਸੀ ਤੇ ਤੁਸੀਂ ਉਦਣ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਮੇਰਾ ਦਿਮਾਗ ਅੰਦਰ ਆਰਾਮ ਕਰ ਰਹੇ ਧੀ ਜਵਾਈ, ਤੇ ਮੈਂ ਉਸ ਦਿਨ ਤੋਂ ਹੀ ਉਹਨੂੰ ਉਸ ਨੂੰ ਆਪਣਾ ਪਤੀ ਮੰਨ ਲਿਆ ਭਾਈ ਬਚਿੱਤਰ ਸਿੰਘ ਨੂੰ, ਤੇ ਹੁਣ ਮੈਂ ਵਿਆਹ ਨਹੀਂ ਕਰਾਉਣਾ। ਫਿਰ ਉਸ ਜਿੰਨੀ ਉਮਰ ਵੀ ਰਹੀ ਉਹਨੇ ਆਪਣਾ ਵਿਆਹ ਨਹੀਂ ਕਰਾਇਆ ਤੇ ਭੱਠਾ ਸਾਹਿਬ ਦੇ ਸਥਾਨ ਤੇ ਧੂਪ ਬੱਤੀ ਕਰਦੀ ਰਹੀ ਤੇ ਸੇਵਾ ਸਿਮਰਨ ਕਰਦੀ ਰਹੀ। ਤੇ ਸਾਰੀ ਸਿਮ- ਉਮਰ ਹੀ ਉਹਨਾਂ ਨੇ ਭਾਈ ਬਚਿੱਤਰ ਸਿੰਘ ਦੀ ਯਾਦ ਤਿਆਗ ਦੇ ਵਿੱਚ ਆਪਣਾ ਜਿਹੜਾ ਜੀਵਨ ਲੰਘਾ ਦਿੱਤਾ ਤੇ ਆਪਣਾ ਵਿਆਹ ਨਹੀਂ ਕਰਾਇਆ। ਇਸ ਤਰ੍ਹਾਂ ਫਿਰ ਜਦੋਂ ਗੁਰੂ ਸਾਹਿਬ ਜਦੋਂ ਇਹ ਪਰਿਵਾਰ ਨੂੰ ਛੱਡ ਕੇ ਗਏ ਤੇ ਪਰਿਵਾਰ ਨੇ ਜਿਹੜੇ ਸੀ ਗੁਰੂ ਮਹਾਰਾਜ ਕੋਲੋਂ ਮੰਗ ਕੀਤੀ ਤੋਹਫੇ ਦੀ ਵੀ ਸਾਨੂੰ ਆਪ ਜੀ ਦੀ ਯਾਦ ਜਿਹੜੀ ਹੁਣ ਤੁਸੀਂ ਤੇ ਇੱਥੋਂ ਜਾ ਰਹੇ ਹੋ ਤੇ ਤੁਹਾਨੂੰ ਸਾਡੀ ਜਿਹੜੀ ਤੁਹਾਡੀ ਯਾਦ ਬਣੀ ਰਵੇ, ਇਸ ਤਰ੍ਹਾਂ ਸਾਨੂੰ ਕੋਈ ਤੋਹਫਾ ਦੇ ਕੇ ਜਾਓ। ਤੇ ਫਿਰ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਸ਼ਸਤਰ ਭੇਟ ਕੀਤੇ ਸੀ ਤੇ ਅਲਮਾਰੀ ਦੇ ਵਿੱਚ ਉੱਪਰ ਸੁਸ਼ੋਭਿਤ ਹਨ ਦਰਬਾਰ ਸਾਹਿਬ ਵਿਖੇ, ਇੱਕ ਸ੍ਰੀ ਸਾਹਿਬ ਤੇ ਕਟਾਰ, ਤੇ ਇੱਕ ਜਿਹੜੀ ਛੇਵੇਂ ਪਾਤਸ਼ਾਹ ਜੀ ਨੂੰ ਅਲਮਾਰੀ ਦੇ ਵਿੱਚ ਫੋਟੋ ਲੱਗੀ ਹੈ, ਉਹ ਜਹਾਂਗੀਰ ਦੀ ਬੇਗਮ ਨੂਰ ਜਹਾਂ ਮੱਥਾ ਟੇਕ ਰਹੀ ਹੈ। ਕਿਉਂਕਿ ਨਿਹੰਗ ਇਹ ਪਰਿਵਾਰ ਜਿਹੜਾ ਸੀ ਨਾ, ਇਹ ਸ਼ਸਤਰਾਂ ਦੀ ਪੂਜਾ ਕਰਦਾ ਸੀ ਜਿਹੜੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੇ। ਇਹ ਸ੍ਰੀ ਸਾਹਿਬ ਤੇ ਕਟਾਰ, ਤੇ ਗੁਰੂ ਸਾਹਿਬ ਜੀ ਉਹਨਾਂ ਦੀ ਮੰਗ ਤੇ ਜਦੋਂ ਉਹਨਾਂ ਨੂੰ ਸ਼ਸਤਰ ਦਿੱਤੇ, ਉਹਨਾਂ ਨੂੰ ਕਿਹਾ ਵੀ ਜਿੰਨਾ ਚਿਰ ਤੁਸੀਂ ਇਹ ਸ਼ਸਤਰਾਂ ਦੀ ਸੇਵਾ ਕਰਦੇ ਰਹੋਗੇ ਤੁਹਾਡਾ ਸਿਤਾਰਾ ਚਮਕਦਾ ਰਹੇਗਾ। ਤੇ ਉਹ ਸੇਵਾ ਕਰਦੇ ਰਹੇ। ਫਿਰ ਜਦੋਂ ਉੱਨੀ ਸੌ ਸੰਤਾਲੀ ਸਮੇਂ ਪਾਕਿਸਤਾਨ ਨੂੰ ਗਏ ਨੇ ਗੜਬੜ ਸਮੇਂ, ਤੇ ਉਦੋਂ ਇਹ ਜਿਹੜੇ ਸ਼ਸਤਰ ਸੀ ਇਹ ਭੱਠਾ ਸਾਹਿਬ ਨੂੰ ਦੇ ਗਏ ਸੀ। ਤੇ ਇੱਕ ਵਾਰੀ ਇਹ ਵੀ ਹੋਇਆ ਸੀ ਵੀ ਉਹ ਜਿਹੜੇ ਸ਼ਸਤਰ ਸੀ ਘਰ ਵਿੱਚ ਪੂਜਾ ਕਰਦੇ ਸੀ ਤੇ ਉਹਨਾਂ ਨੂੰ ਮਤਲਬ ਕਿਸੇ ਨੇ ਚੁਗਲੀ ਕਰਦੀ ਵੀ ਇਹ ਕਾਫਰ ਨੇ ਤੇ ਇਹਨਾਂ ਨੂੰ ਇਹ ਸ਼ਸਤਰਾਂ ਦੀ ਪੂਜਾ ਕਰਦੇ ਨੇ, ਕਿਉਂਕਿ ਮੁਸਲਮਾਨ ਜਿਹੜੇ ਸ਼ਸਤਰਾਂ ਦੀ ਤੇ ਫੋਟੋ ਦੀ ਪੂਜਾ ਨੂੰ ਸ਼ਾਇਦ ਨਹੀਂ ਮੰਨਦੇ। ਤੇ ਉਹਨਾਂ ਨੂੰ ਫਿਰ ਜਿਹੜੀ ਫੋਟੋ ਛੇਵੇਂ ਪਾਤਸ਼ਾਹ ਨੂੰ ਜਹਾਂਗੀਰ ਦੀ ਬੇਗਮ ਨੂਰਜਹਾਂ ਨਮਸਕਾਰ ਕਰ ਰਹੀ ਹੈ ਨਾ, ਉਹ ਉਹਨਾਂ ਨੇ ਫੋਟੋ ਦਿਖਾ ਕੇ ਦਲੀਲ ਦਿੱਤੀ ਗਈ ਵੀ ਜੇ ਇਹ ਜਹਾਂਗੀਰ ਦੀ ਬੇਗਮ ਹੋ ਕੇ, ਮੁਸਲਮਾਨ ਹੋ ਕੇ ਇਹ ਗੁਰੂ ਸਾਹਿਬ ਨੂੰ ਨਮਸਕਾਰ ਕਰ ਸਕਦੀ ਆ ਤੇ ਅਸੀਂ ਸ਼ਸਤਰਾਂ ਦੀ ਪੂਜਾ ਕਿਉਂ ਨਹੀਂ ਕਰ ਸਕਦੇ। ਫਿਰ ਉਹਨਾਂ ਨੂੰ ਫਲਸਰੂਪ ਬਰੀ ਕਰ ਦਿੱਤਾ ਗਿਆ ਸੀ। ਇਸ ਤਰ੍ਹਾਂ ਇਹ ਪਾਵਨ ਸਥਾਨ ਦਾ ਇਤਿਹਾਸ ਹੈ ਜੋ ਸ਼ਸਤਰ ਬਖਸ਼ੇ ਸੀ ਨਿਹੰਗ ਖਾਂ ਪਠਾਣ ਨੂੰ ਗੁਰੂ ਸਾਹਿਬ ਨੇ, ਤੇ ਉਹ ਅਲਮਾਰੀ ਵਿੱਚ ਉੱਪਰ ਸੁਸ਼ੋਭਿਤ ਨੇ। ਭੱਠੇ ਨੂੰ ਮਹਾਰਾਜ ਜੀ ਨੇ ਠੰਡਾ ਕੀਤਾ ਸੀ, ਉਹ ਸੰਗਤਾਂ ਦੇ ਦਰਸ਼ਨਾਂ ਵਾਸਤੇ ਸ਼ੀਸ਼ੇ ਦੇ ਵਿੱਚ ਜਿਹੜੇ ਗੁਰੂ ਮਹਾਰਾਜ ਘੋੜੇ ਦੇ ਪੌੜ ਲੱਗੇ ਸੀ, ਉਹ ਸੰਗਤਾਂ ਦਰਸ਼ਨ ਕਰਦੀਆਂ ਨੇ ਤੇ ਨਤਮਸਤਕ ਹੋ ਕੇ ਤੇ ਆਪਣਾ ਜੀਵਨ ਸਫਲ ਬਣਾਉਂਦੀਆਂ ਨੇ। ਹੁਣ ਆਉਣ ਵਾਲੇ ਸਮੇਂ ਵਿੱਚ ਆ ਕੁਛ ਦਿਨਾਂ ਨੂੰ ਸੰਗਰਾਂਦ ਤੋਂ ਬਾਅਦ ਗਿਆਰਾਂ ਭਾਦੋ ਨੂੰ, ਜਿਨ੍ਹਾਂ ਦੇ ਸਦਕਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਰਪਾ ਕੀਤੀ, ਇਹ ਭੱਠਾ ਸਥਾਨ ਪ੍ਰਗਟ ਹੋਇਆ ਸੀ ਬਾਬਾ ਜਿਉਣ ਸਿੰਘ ਜੀ ਬੁੱਢਾਪੁਰਾ ਵਾਲੇ।
ਤੇ ਉਹਨਾਂ ਦੀ ਫੋਟੋ ਵੀ ਨਿਸ਼ਾਨ ਸਾਹਿਬ ਦੇ ਨਾਲ ਲੱਗੀ ਹੋਈ ਹੈ।
ਠੀਕ ਹੈ ਜੀ।
ਤੇ ਉਹਨਾਂ ਦੀ ਬਰਸੀ ਗਿਆਰਾਂ ਭਾਦੋ ਨੂੰ ਮਨਾਈ ਜਾਂਦੀ ਹੈ।
ਠੀਕ ਹੈ ਜੀ।
ਤੇ ਹਰ ਸੰਗਰਾਂਦ ਨੂੰ ਅੰਮ੍ਰਿਤ ਸੰਚਾਰ ਹੁੰਦਾ ਹੈ। ਬਹੁਤ ਭਾਰੀ ਸੰਗਤਾਂ ਜਿਹੜੀਆਂ ਗਿਣਤੀ ਦੇ ਵਿੱਚ ਅੰਮ੍ਰਿਤ ਛਕਦੀਆਂ ਨੇ ਤੇ ਗੁਰੂ ਵਾਲੇ ਬਣ ਕੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸੋ ਬਹੁਤ ਬਹੁਤ ਧੰਨਵਾਦ ਹੈ ਆਪ ਸਾਰੀਆਂ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਗੁਰਦੁਆਰਾ ਭੱਠਾ ਸਾਹਿਬ ਆਪਾਂ ਹੁਣ ਦੇਖ ਰਹੇ ਹਾਂ। ਸਾਹਮਣੇ ਤੁਸੀਂ ਦੇਖੋ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਆ ਵਿਸ਼ਾਲ, ਤੇ ਇੱਥੇ ਬਹੁਤ ਸੰਗਤਾਂ ਆਉਂਦੀਆਂ ਨੇ ਦਰਸ਼ਨਾਂ ਨੂੰ। ਦੇਖੋ ਦੂਰੋਂ ਦੂਰੋਂ ਸੰਗਤ ਆ ਕੇ ਇੱਥੇ ਮੱਥਾ ਟੇਕਦੀ ਆ। ਆਹ ਦੇਖੋ ਤੁਸੀਂ। ਗੁਰਦੁਆਰਾ ਸਾਹਿਬ ਭੱਠਾ ਸਾਹਿਬ, ਇਹ ਆਪਾਂ ਬਾਹਰ ਤੋਂ ਦਿਖਾ ਰਹੇ ਹਾਂ ਤੁਹਾਨੂੰ। ਕਮੇਟੀ ਵੱਲੋਂ ਅੰਦਰ ਵੀਡੀਓ ਬਣਾਉਣ ਤੋਂ ਮਨਾ ਕੀਤਾ ਗਿਆ, ਇਸ ਕਰਕੇ ਤੁਹਾਨੂੰ ਅਸੀਂ ਬਾਹਰੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ। ਦੇਖੋ ਇੱਧਰ ਸੱਚਖੰਡ ਬਣਿਆ ਜਿੱਧਰ ਆਪਾਂ ਜਾ ਰਹੇ ਹਾਂ, ਤੇ ਸੁੱਖ ਆਸਣ ਸਥਾਨ, ਤੇ ਪਾਠਾਂ ਦੀ ਲੜੀ ਵੀ ਹਰ ਸਮੇਂ ਚੱਲਦੀ ਰਹਿੰਦੀ ਹੈ। ਬਾਕੀ ਇਹ ਨਿਸ਼ਾਨ ਸਾਹਿਬ ਦੇਖੋ ਤੁਸੀਂ ਕਿੰਨਾ ਵਿਸ਼ਾਲ ਹੈ। ਦੇਖੋ ਇਹ ਬਾਬਾ ਜਿਉਣ ਸਿੰਘ, ਜਿਨ੍ਹਾਂ ਦਾ ਪਿੰਡ ਬੁੱਢਾ ਭੋਰਾ, ਇਹਨਾਂ ਦੀ ਸੇਵਾ ਸਦਕਾ ਜਿਹੜਾ ਗੁਰਦੁਆਰਾ ਭੱਠਾ ਸਾਹਿਬ ਪ੍ਰਗਟ ਹੋਇਆ। ਇਹਨਾਂ ਦੀ ਬਰਸੀ ਵੀ ਮਨਾਈ ਜਾਂਦੀ ਹੈ, ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਗਿਆਨੀ ਜੀ ਨੇ। ਆਹ ਦੇਖੋ ਨਗਰ ਕੀਰਤਨ ਵੀ ਕੱਢੇ ਜਾਂਦੇ ਨੇ, ਇਹਨਾਂ ਦੀ ਤਸਵੀਰ ਵੀ ਨਾਲ ਲਾਈ ਗਈ ਹੈ। ਮਹਾਂਪੁਰਖ ਨੇ ਇਹ। ਦਰਬਾਰ ਸਾਹਿਬ ਸਾਡੇ ਸਾਹਮਣੇ ਦੇਖੋ, ਬਹੁਤ ਵਿਸ਼ਾਲ ਇਮਾਰਤ ਬਣੀ ਹੋਈ ਹੈ, ਜਿੱਥੇ ਨਿਸ਼ਾਨ ਸਾਹਿਬ, ਤੇ ਬਾਕੀ ਤੁਹਾਨੂੰ ਅੰਦਰੋਂ ਦਿਖਾਉਂਦੇ ਆ। ਸਤਨਾਮ ਵਾਹਿਗੁਰੂ।
ਇੱਧਰ ਖੱਬੇ ਹੱਥ ਲੰਗਰ ਹਾਲ ਬਣਿਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਹ ਕੜਾਹ ਪ੍ਰਸ਼ਾਦ ਲਈ ਜਿਹੜੇ ਕਾਊਂਟਰ ਬਣੇ ਨੇ, ਉਹ ਦੇਖ ਰਹੇ ਹੋ ਤੁਸੀਂ। ਇੱਥੇ ਕੜਾਹ ਪ੍ਰਸ਼ਾਦ ਮਿਲਦਾ ਤੇ ਫੇਰ ਸੰਗਤ ਅੱਗੇ ਦਰਬਾਰ ਸਾਹਿਬ ਦੇ ਵਿੱਚ ਜਾਂਦੀ ਹੈ ਦਰਸ਼ਨਾਂ ਨੂੰ। ਹੁਣ ਤੁਸੀਂ ਲੰਗਰ ਹਾਲ ਦੇ ਜਿਹੜਾ ਵਿਊ ਹੈ, ਦਰਸ਼ਨ ਉਹ ਕਰ ਰਹੇ ਹੋ, ਜਿੱਥੇ ਲਿਖ ਕੇ ਲਾਇਆ ਵੀ ਕੈਪਰੀ, ਟੋਪੀ ਤੇ ਜਰਾਬਾਂ ਪਾ ਕੇ ਲੰਗਰ ਹਾਲ ਦੇ ਵਿੱਚ ਨਹੀਂ ਆਉਣਾ। ਦੇਖੋ ਸੰਗਤ ਲੰਗਰ ਛਕ ਰਹੀ ਹੈ। ਬਹੁਤ ਵੱਡੇ ਖੇਤਰ ਦੇ ਵਿੱਚ ਬਣਿਆ ਹੋਇਆ ਲੰਗਰ ਹਾਲ ਹੈ ਗੁਰਦੁਆਰਾ ਭੱਠਾ ਸਾਹਿਬ ਰੋਪੜ। ਇਹ ਦੇਖੋ ਜੀ, ਬਾਬਾ ਦੀਪ ਸਿੰਘ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਲੱਗੀ ਹੈ ਤੇ ਇੱਥੋਂ ਲੰਗਰ ਵਰਤਾਇਆ ਜਾਂਦਾ। ਇਹ ਲੰਗਰ ਦੀ ਸੇਵਾ ਕਰ ਰਹੇ ਨੇ ਬਾਬਾ ਜੀ। ਇੱਧਰ ਵਰਤ ਰਿਹਾ ਅਟੁੱਟ ਲੰਗਰ, ਦੇਖੋ ਜੀ। ਇੱਧਰ ਭਾਂਡੇ ਧੋਣ ਦੀ ਜਿਹੜੀ ਸੇਵਾ ਉਹ ਚੱਲਦੀ ਹੈ। ਇਹ ਸਾਈਡ ਵਿਊ ਹੈ ਜੀ ਗੁਰਦੁਆਰਾ ਭੱਠਾ ਸਾਹਿਬ ਦਾ, ਤੁਸੀਂ ਦੇਖ ਰਹੇ ਹੋ। ਹੁਣ ਆਪਾਂ ਚੱਲਦੇ ਹਾਂ।